Punbus, Punjab Roadways P R T C contract worker union Punjab ਵੱਲੋਂ ਪੂਰੇ ਪੰਜਾਬ ਵਿੱਚ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਵੀ ਸਰਕਾਰ ਉਹਨਾਂ ਦੀਆਂ ਮੰਗਾਂ ਕਈ ਵਾਰ ਮੰਨ ਚੁੱਕੀ ਹੈ, ਐਡਮਿਨਿਸਟ੍ਰੇਟਰ ਵੀ ਮੰਨ ਚੁੱਕਿਆ ਹੈ, ਪਰ ਲਾਗੂ ਨਹੀਂ ਕਰ ਰਿਹਾ, ਜਿਸ ਦੇ ਰੋਸ ਸਰੂਪ ਉਹਨਾਂ ਵੱਲੋਂ ਇਹ ਚੱਕਾ ਜਾਮ ਕੀਤਾ ਗਿਆ ਹੈ ਅਤੇ ਇਹ ਚੱਕਾ ਅਣਮਿੱਥੇ ਸਮੇਂ ਲਈ ਜਾਮ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਸੀ ਅਤੇ ਸੱਤਾ ਵਿੱਚ ਆਉਣ ਤੋਂ ਬਾਅਦ ਕਈ ਮੀਟਿੰਗਾਂ ਕਰਕੇ ਉਹਨਾਂ ਦੀਆਂ ਮੰਗਾਂ ਮੰਨ ਲਈਆਂ, ਪਰ ਲਾਗੂ ਨਹੀਂ ਕਰ ਰਹੀ, ਜਿਸ ਦੇ ਰੋਸ ਸਰੂਪ ਉਹਨਾਂ ਵੱਲੋਂ ਅਣਮਿੱਥੇ ਸਮੇਂ ਲਈ ਚੱਕਾ ਜਾਮ ਕੀਤਾ ਗਿਆ ਹੈ। ਅੱਜ ਦੁਪਹਿਰ ਦੋ ਵਜੇ ਵੀ ਸਰਕਾਰ ਨੇ ਮੀਟਿੰਗ ਦਿੱਤੀ ਹੈ। ਜੇ ਕੋਈ ਕੋਈ ਹੱਲ ਨਾ ਨਿਕਲਿਆ ਤਾਂ ਪੂਰੇ ਦਾ ਪੂਰਾ ਰੋ ਰੋਡਵੇ ਅਤੇ ਬੱਸਾਂ ਸੜਕਾਂ 'ਤੇ ਨਹੀਂ ਚੱਲਣ ਦਿੱਤੀਆਂ ਜਾਣਗੀਆਂ। ਹੋਰ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਇਸ ਗੱਲ ਨੂੰ ਲੈ ਕੇ ਅੱਜ ਬੱਸ ਸਟੈਂਡ ਤੇ ਧਰਨਾ ਲਗਾਇਆ ਗਿਆ ਜੀ।
ਦੇਖੋ ਜੀ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ union ਲੰਮੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰ ਰਹੀ ਹੈ। ਇਸੇ ਤਹਿਤ ਸਾਡੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜੀ ਮੁੱਖ ਮੰਤਰੀ ਨਾਲ ਇੱਕ ਪੈਨਲ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਸਾਡੇ ਜਿਹੜੀਆਂ ਜਾਇਜ਼ ਮੰਗਾਂ ਲਈ ਇੱਕ ਕਮੇਟੀ ਬਣਦੀ, ਜਿਹਦੇ 'ਚ ਪੰਜਾਬ ਦਾ ਪ੍ਰਮੁੱਖ ਸਕੱਤਰ, ਜਨਰਲ ਐਡਵੋਕੇਟ, ਟਰਾਂਸਪੋਰਟ ਮੰਤਰੀ ਤੇ ਸਾਡੇ ਯੂਨੀਅਨ ਦੇ ਦੋ ਨੁਮਾਇੰਦੇ ਪਾ ਕੇ ਇੱਕ ਕਮੇਟੀ ਬਣਾ ਕੇ ਇੱਕ ਪਾਲਿਸੀ ਮੈਟਰ ਵਾਸਤੇ ਕਮੇਟੀ ਬਣਦੀ ਹੈ ਕਿ ਜਿੰਨੇ ਵੀ ਕੰਟਰੈਕਟ ਦੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਆਊਟਸੋਰਸ ਦੇ ਜਿੰਨੇ ਮੁਲਾਜ਼ਮ ਨੇ ਉਹਨਾਂ ਨੂੰ ਕੰਟਰੈਕਟ ਕੀਤਾ ਜਾਵੇ ਤੇ ਜਿੰਨੇ ਵਿਭਾਗੀ ਹੋਰ ਮਸਲੇ ਨੇ, ਚਾਹੇ ਸਾਡਾ ਨਜਾਇਜ਼ ਕੰਡੀਸ਼ਨਾਂ ਕਰ ਲਾ ਕੇ ਕੱਢੇ ਹੋਏ ਵਰਕਰਾਂ ਨੂੰ ਬਹਾਲ ਕਰਨ ਦੀ ਗੱਲ ਸੀ, ਚਾਹੇ ਕਿਲੋਮੀਟਰ ਗੱਡੀਆਂ ਦੀ ਸੀ, ਚਾਹੇ ਹੋਰ ਨਿੱਕੇ ਮੋਟੇ ਜਿੰਨੇ ਵੀ ਮਸਲੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਸਾਲ ਦਾ ਸਮਾਂ ਉੱਤੇ ਬੀਤ ਜਾਣ ਤੇ ਵੀ ਜਿਹੜੀ ਸਾਡੇ ਸਾਨੂੰ ਪੱਕਾ ਤਾਂ ਕੀ ਕਰਨਾ, ਜਿਹੜੇ ਸਾਡੇ ਵਿਭਾਗੀ ਮਸਲੇ ਨੇ ਉਹ ਵੀ ਜਿਉਂ ਦੇ ਤਿਉਂ ਨੇ। ਪਿਛਲੇ ਇੱਕ ਸਾਲ ਤੋਂ ਅਸੀਂ ਫਿਰ ਦੁਬਾਰਾ ਜਿਹੜੇ ਸੰਘਰਸ਼ ਦੇ ਰਾਹ ਤੇ ਤੁਰੇ ਆਏ ਹਾਂ। ਹੁਣ ਲਗਭਗ ਸਾਡੀਆਂ ਪੰਜਾਹ ਦੇ ਪਲੱਸ ਮੀਟਿੰਗਾਂ ਜਿਹੜੀਆਂ ਮੰਤਰੀ, ਟਰਾਂਸਪੋਰਟ ਸੈਕਟਰੀ ਤੇ ਵਿਭਾਗ ਨਾਲ ਹੋ ਚੁੱਕੀਆਂ ਨੇ, ਪਰ ਸਾਡਾ ਸਭ ਇੱਕ ਵੀ ਮਸਲਾ ਜਿਹੜਾ ਹੱਲ ਨਹੀਂ ਹੋਇਆ। ਸਾਡੇ ਪਿਛਲੇ ਦਿਨ ਵੀ ਜਿਹੜੀ ਤੇਰਾਂ ਤਰੀਕ ਨੂੰ ਵੀ ਮੀਟਿੰਗ ਹੋਈ ਹੈ, ਉਹਦੇ 'ਚ ਵੀ ਮਸਲਾ ਇਹ ਸੀ ਵੀ ਕਿ ਜਿਹੜੀਆਂ ਸਾਡੀਆਂ ਵਿਭਾਗੀ ਮੰਗਾਂ ਨੇ, ਜਿਵੇਂ ਸਾਡੇ ਜਿਹੜੇ ਮੁਲਾਜ਼ਮ ਨੇ ਕੱਢੇ ਹੋਏ ਉਹਨਾਂ ਨੂੰ ਬਹਾਲ ਕੀਤਾ ਜਾਵੇ, ਜਿਹੜੇ ਸਾਡੇ ਸਰਵਿਸ ਰੂਲ ਨੇ ਜਾਂ ਸਾਡੀਆਂ ਕੰਡੀਸ਼ਨਾਂ 'ਚ ਸੋਧ ਕਰਕੇ ਉਹਦੀ ਲੈਟਰ ਕੱਢੀ ਜਾਵੇ, ਜਿਹੜੀਆਂ ਕਿਲੋਮੀਟਰ ਬੱਸਾਂ ਨੇ ਕਿਉਂਕਿ ਅਸੀਂ ਸਾਰੇ ਅੰਕੜੇ ਕੱਢ ਕੇ ਸਰਕਾਰ ਅੱਗੇ ਰੱਖ ਦਿੱਤੇ ਆ ਕਿ ਘਾਟੇ ਦਾ ਸੌਦਾ ਹੈ। ਮੈਨੇਜਮੈਂਟ ਆਪ ਵੀ ਇਹ ਗੱਲ ਮੰਨਦੀ ਹੈ, ਡਿਪਾਰਟਮੈਂਟ, ਕਿ ਘਾਟੇ ਲਈ ਸੌਦਾ, ਪਰ ਧੱਕੇ ਨਾਲ ਕਿਤੇ ਨਾ ਕਿਤੇ ਟੈਂਡਰ ਕਰਾ ਕੇ ਬੱਸਾਂ, ਕਿਉਂਕਿ ਆਪਦੇ ਚਹੇਤਿਆਂ ਦੀਆਂ ਜਿਹੜੇ ਲੀਡਰ ਨੇ ਆਪਣੀਆਂ ਬੱਸਾਂ ਪਾਉਣੀਆਂ ਚਾਹੁੰਦੇ ਨੇ। ਅਸੀਂ ਉਹਦਾ ਸਖਤ ਵਿਰੋਧ ਕਰਦੇ ਹੋਏ ਅੱਜ ਜਿਹੜੀ ਕੱਲ੍ਹ ਤੋਂ ਅਣਮਿੱਥੇ ਟਾਈਮ ਦੀ ਹੜਤਾਲ ਸ਼ੁਰੂ ਕੀਤੀ ਹੈ, ਅੱਜ ਹੜਤਾਲ ਦਾ ਦੂਜਾ ਦਿਨ ਹੈ। ਅੱਜ ਫਿਰ ਸਰਕਾਰ ਨਾਲ ਸਾਡੀ ਮੀਟਿੰਗ ਹੈ ਦੁ- ਦੁਪਹਿਰੇ ਦੋ ਵਜੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀ ਹੱਕੀ ਤੇ ਜਾਇਜ਼ ਮੰਗਾਂ ਨੇ, ਜਲਦ ਤੋਂ ਜਲਦ ਉਹਨਾਂ ਨੂੰ ਪੂਰਾ ਕੀਤਾ ਜਾਵੇ, ਸਾਡੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਆਊਟਸੋਰਸ ਦੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਜਿਹੜੇ ਸਾਡੇ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ, ਕਿਲੋਮੀਟਰ ਬੱਸਾਂ ਦਾ ਟੈਂਡਰ ਜਿਹੜਾ ਰੱਦ ਕੀਤਾ ਜਾਵੇ, ਜਿਹੜੇ ਹੋਰ ਨਿੱਕੇ ਨਿੱਕੇ ਮੋਟੇ ਮਸਲੇ ਨੇ ਸਾਡੇ, ਉਹ ਤੁਰੰਤ ਹੱਲ ਕੀਤੇ ਜਾਣ, ਤਾਂ ਜੋ ਅਸੀਂ ਹੜਤਾਲ ਅੱਗੇ ਪੋਸਟ, ਅ, ਬੰਦ ਕਰਕੇ ਆਪਦੇ ਰੂਟਾਂ ਤੇ ਆ ਜਾਈਏ।
ਤੁਹਾਡਾ ਨਾਮ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ, ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ contract worker union ਸਾਹਿਬ।
ਕੀ ਕਹਿਣਾ ਚਾਹੁੰਦੇ ਹੋ ਜੀ ਧਰਨੇ ਨੂੰ ਲੈ ਕੇ ਜੀ?
ਧਰਨੇ ਨੂੰ ਦੇਖੋ ਜੀ, ਜਿਸ ਤਰ੍ਹਾਂ ਸਾਡੇ ਸੈਕਟਰੀ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਇਹ ਬਹੁਤ ਜ਼ਿਆਦਾ ਸਾਡੀਆਂ ਮੀਟਿੰਗਾਂ ਸਰਕਾਰ ਦੇ ਨਾਲ ਹੋ ਚੁੱਕੀਆਂ ਤੇ ਸਰਕਾਰ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਹਾਲਾਂਕਿ ਅਸੀਂ ਆਪਦੀਆਂ ਮੰਗਾਂ ਮਨਵਾਉਣ ਖਾਤਰ, ਆਪਦੇ ਰੁਜ਼ਗਾਰ ਨੂੰ ਪੱਕਾ ਕਰਾਉਣ ਖਾਤਰ ਮੀਟਿੰਗਾਂ ਕਰਦੇ ਹਾਂ ਤੇ ਸਰਕਾਰ ਸਾਡੇ ਵਾਸਤੇ ਇੱਕ ਹੋਰ ਕੁਹਾੜਾ ਲੈ ਕੇ ਆ ਗਈ, ਜਿਹੜੀਆਂ ਮਹਿਕਮੇ ਦੇ ਵਿੱਚ ਕਿਲੋਮੀਟਰ ਬੱਸਾਂ ਪਾ ਰਹੀ ਹੈ। ਹਾਲਾਂਕਿ ਸਾਡੀ ਜਥੇਬੰਦੀ ਦੀ ਮੰਗ ਹੈ ਵੀ ਜਿਹੜੀਆਂ ਮੰਗਾਂ ਮਹਿਕਮੇ ਦੀ ਮਾਲਕੀ ਵਾਲੀਆਂ ਬੱਸਾਂ ਪਾਓ, ਤਾਂ ਕਿ ਜਿਹੜਾ ਰੁਜ਼ਗਾਰ ਆ ਪੰਜਾਬ ਦੇ ਨੌਜਵਾਨਾਂ ਨੂੰ ਮਿਲ ਸਕੇ। ਪਰ ਇਸ ਦੇ ਉਲਟ ਸਰਕਾਰ ਕਿਲੋਮੀਟਰ ਬੱਸਾਂ ਪਾ ਕੇ ਜਿਹੜਾ ਉਹਦਾ ਬੈਨੀਫਿਟ ਹੈ ਆਪਦੇ ਚਹੇਤਿਆਂ ਨੂੰ ਤੇ ਆਪਦੇ ਲੀਡਰਾਂ ਨੂੰ ਦੇਣਾ ਚਾਹੁੰਦੀ ਹੈ। ਇਸ ਦੇ ਕਰਕੇ ਸਾਡੀ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਜਿੰਨਾ ਚਿਰ ਸਰਕਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਕਰਦੀ, ਸਾਡਾ ਜਿਹੜਾ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਪੱਕਾ ਨਹੀਂ ਕਰਦੇ ਤੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਨਹੀਂ ਕਰਦੇ, ਜਾਂ ਹੋਰ ਜਿਹੜੀਆਂ ਵਿਭਾਗੀ ਮੰਗਾਂ ਨੇ, ਜਿਵੇਂ ਜਿਹੜੇ ਸਾਡੇ ਸਾਥੀ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਗਏ ਆ, ਉਹਨਾਂ ਤੇ ਕੋਈ ਮਸਲਾ ਹੱਲ ਨਹੀਂ ਕਰਦੀ, ਓਨਾ ਚਿਰ ਸਾਡੀ ਇਹ ਹੜਤਾਲ ਅਣਮਿੱਥੇ ਸਮੇਂ ਲਈ ਚੱਲਦੀ ਰਹੇਗੀ ਜੀ।
ਤੁਹਾਡਾ ਸ਼ੁਭ ਨਾਮ ਜੀ?
ਦਲਜੀਤ ਸਿੰਘ ਜੀ, sub depot Fazilka.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।